ਇਥੇ ਜੋ ਕੁਝ ਲਿਖਿਆ ਜਾ ਰਿਹਾ ਹੈ ਉਸ ਨਾਲ ਜਾਂ ਤਾਂ ਮੈਂ ਸਿੱਧਾ ਜੁੜਿਆ ਹੋਇਆ ਹਾਂ ਜਾਂ ਉਸ ਬਾਰੇ ਕਿਸੇ ਨੇੜਲੇ ਨੇ ਮੈਨੂੰ ਸੁਣਾਇਆ ਹੈ। ਇਸ ਲਿਖਤ ਦਾ ਆਧਾਰ ਮੇਰੀ ਯਾਦ ਅਤੇ ਅਹਿਸਾਸ ਹਨ, ਨਾ ਕਿ ਅਕਾਦਮਿਕ ਤੌਰ ਤਰੀਕਾ, ਅੰਕੜੇ ਜਾਂ ਸਰੋਤ। ਬਹੁਤ ਮੁਮਕਿਨ ਹੈ ਕਿ ਮੇਰੇ ਬਿਆਨ ਕਰਨ ਵਿਚ ਕੁਝ ਘਾਟ-ਵਾਧ ਹੋ ਗਈ ਹੋਵੇ, ਪਰ ਅਸਲ ਗੱਲ ਇਹੋ ਹੈ ਕਿ ਇਹੋ ਜਿਹੇ ਵਾਕਿਆਤ ਤੇ ਕਿਰਦਾਰ ਉਸ ਸਮੇਂ ਦੀ ਹਕੀਕਤ ਹਨ। ਪੰਜਾਬ ਦੇ ਹਰ ਇਲਾਕੇ ਵਿਚ ਇਹੋ ਜਿਹਾ ਕੁਝ ਜ਼ਰੂਰ ਹੋਇਆ ਹੋਵੇਗਾ ਤੇ ਬਹੁਤ ਲੋਕਾਂ ਨੂੰ ਹਾਲੇ ਇਹ ਕੁਝ ਯਾਦ ਵੀ ਹੋਵੇਗਾ। ਇਹ ਵਾਕਿਆਤ ਪੜ੍ਹਕੇ ਓਹਨਾਂ ਨੂੰ ਲੱਗੂ ਕਿ ਇਹ ਤਾਂ ਸਾਡੇ ਨੇੜੇ ਦੀ ਕਹਾਣੀ ਹੈ। ਇਤਿਹਾਸ ਵਿਚ ਸਦਾ ਹੀ ਕੁਝ ਬੰਦਿਆਂ ਅਤੇ ਘਟਨਾਵਾਂ ਨੂੰ ਜ਼ਿਆਦਾ ਥਾਂ ਮਿਲ ਜਾਂਦੀ ਹੈ ਅਤੇ ਇਤਿਹਾਸਕਾਰੀ ਮੁੜ ਓਹਨਾਂ ਦੁਆਲੇ ਹੀ ਘੁੰਮਦੀ ਰਹਿੰਦੀ ਹੈ। ਆਮ ਬੰਦਿਆਂ ਨੂੰ ਇਤਿਹਾਸ ਅਹਿਮੀਅਤ ਨਹੀਂ ਦਿੰਦਾ। ਹਾਲਾਂਕਿ ਆਮ ਬੰਦਿਆਂ ਵਲੋਂ ਕਿਸੇ ਖਾਸ ਹਾਲਾਤ ਵਿਚ ਵਿਖਾਏ ਅਸਧਾਰਨ ਅਤੇ ਸਿਫਤੀ ਕਿਰਦਾਰ ਕਿਸੇ ਵੀ ਵੱਡੇ ਨਾਇਕ ਨਾਲੋਂ ਘੱਟ ਨਹੀਂ ਹੁੰਦੇ। ਜਿਵੇਂ ਸਮੁੱਚੀ ਸਿੱਖ ਸੰਗਤ ਦੀ ਖਾਮੋਸ਼ ਅਰਦਾਸ ਜੰਗਾਂ ਵਿਚ ਫਤਹਿ ਅਤੇ ਸ਼ਹਾਦਤਾਂ ਸਿਰਜਦੀ ਹੈ, ਉਸੇ ਤਰ੍ਹਾਂ ਆਮ ਬੰਦਿਆਂ ਦੇ ਉੱਚੇ ਕਿਰਦਾਰ ਅਤੇ ਅਮਲ ਵੱਡੇ ਨਾਇਕਾਂ ਨੂੰ ਸਿਰਜਦੇ ਹਨ ਅਤੇ ਓਹਨਾਂ ਲਈ ਜ਼ਮੀਨ ਤਿਆਰ ਕਰਦੇ ਹਨ। ਪੰਥ ਨੇ ਆਪਣੀ ਸਮੂਹਿਕ ਅਰਦਾਸ ਵਿਚ ਇਸ ਕਰਕੇ ਸ਼ਹੀਦਾਂ ਨੂੰ ਬੇਨਾਮ ਤਰੀਕੇ ਨਾਲ ਯਾਦ ਕੀਤਾ ਹੈ ਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ। ਪੰਥ ਨੇ ਸ਼ਹੀਦਾਂ ਨੂੰ ਇੱਕੋ ਜਿਹੀ ਥਾਂ ਦਿੱਤੀ ਹੈ। ਇੱਥੇ ਕੋਈ ਛੋਟਾ ਵੱਡਾ ਨਹੀਂ ਹੈ। ਇਤਿਹਾਸ ਦੱਸਦਾ ਹੈ ਕਿ ਜਦੋਂ ਅਬਦਾਲੀ ਸਿੰਘਾਂ ਦਾ ਪਿੱਛਾ ਕਰਦਾ ਲੱਖੀ ਜੰਗਲ ਵਿੱਚ ਵੜਿਆ ਤਾਂ ਇੱਕ ਸਿੰਘ ਨੇ ਤੇਜ਼ ਰਫ਼ਤਾਰ ਘੋੜੇ ਉੱਤੇ ਚੜ੍ਹ ਕੇ ਉਸ ਉੱਪਰ ਨੇਜ਼ੇ ਨਾਲ ਬਹੁਤ ਜ਼ੋਰਦਾਰ ਹਮਲਾ ਕੀਤਾ, ਪਰ ਉਹ ਵਾਲ-ਵਾਲ ਬਚ ਗਿਆ। ਉਹਦੇ ਚੋਬਦਾਰਾਂ ਨੇ ਉਸ ਸਿੰਘ ਨੂੰ ਸ਼ਹੀਦ ਕਰ ਦਿੱਤਾ, ਪਰ ਇਸ ਹਮਲੇ ਦੀ ਦਹਿਸ਼ਤ ਮਰਨ ਤੱਕ ਅਬਦਾਲੀ ਦੇ ਮਨ ਵਿੱਚੋਂ ਨਹੀਂ ਨਿਕਲੀ। ਉਹ ਸ਼ਹੀਦ ਸਿੰਘ ਨੂੰ ਕਿਸੇ ਨਾਂ ਦੀ ਜ਼ਰੂਰਤ ਨਹੀਂ, ਉਹ ਗੁਰੂ ਪੰਥ ਦਾ ਸ਼ਹੀਦ ਹੈ। ਅੱਜ ਜਦੋਂ ਮੈਂ ਕਿਸੇ ਆਗੂ ਜਾਂ ਸਿੰਘ ਵੱਲੋਂ ਪੰਥ ਸੇਵਾ ਬਾਰੇ ਦਾਅਵੇ ਜਾਂ ਵੱਧ ਚੜ੍ਹ ਕੇ ਬੋਲਦੇ ਵੇਖਦਾ ਹਾਂ ਤਾਂ ਉਸ ਦੀ ਨਿੱਜੀ ਸੋਚ 'ਤੇ ਅਫ਼ਸੋਸ ਹੁੰਦਾ ਹੈ। ਜਿਸ ਪੰਥ ਵਿੱਚ ਗੁੰਮਨਾਮ ਅਤੇ ਛੁਪੇ ਹੋਏ ਸ਼ਹੀਦਾਂ ਦਾ ਕੋਈ ਸ਼ੁਮਾਰ ਹੀ ਨਾ ਹੋਵੇ ਤੇ ਜਿੱਥੇ ਉਹਨਾਂ ਦੇ ਜੰਗਵਾਰ ਸਮੂਹ ਪੂਰੀ ਸ਼ਾਨ ਵਿੱਚ ਵਿਚਰ ਰਹੇ ਹੋਣ, ਉੱਥੇ ਇਹੋ ਜਿਹੀ ਹਉਮੈ ਲਈ ਕੋਈ ਥਾਂ ਨਹੀਂ ਹੈ। ਆਮ ਲੋਕ ਜਿਨ੍ਹਾਂ ਵਿੱਚ ਅਸੀਂ ਵਿਚਰਦੇ ਹਾਂ ਅਤੇ ਜੋ ਸਾਡਾ ਅਮੁੱਕ ਸੋਮਾ ਹਨ, ਉਹਨਾਂ ਲੋਕਾਂ ਨੂੰ ਸਤਿਕਾਰ ਨਾਲ ਯਾਦ ਕਰਨਾ ਬਣਦਾ ਹੈ, ਜਿਹੜੇ ਕਿਸੇ ਨਾ ਕਿਸੇ ਤਰੀਕੇ ਜੰਗ ਦੀ ਲਪੇਟ ਵਿੱਚ ਆ ਗਏ। ਕਈ ਵਾਰ ਬਹੁਤ ਆਮ ਬੰਦੇ ਵੀ ਸਮੇਂ ਅਤੇ ਥਾਂ ਦੇ ਕਿਸੇ ਮੋੜ ਉੱਤੇ ਵੱਡੇ ਨਾਇਕਾਂ ਵਾਂਗ ਜਿਉਂ ਉੱਠਦੇ ਹਨ ਜਾਂ ਬਲ ਉੱਠਦੇ ਹਨ।
ਉਹਨਾਂ ਦੀ ਇਹ ਸ਼ਮ੍ਹਾ ਵੀ ਅਗੰਮੀ ਹੁੰਦੀ ਹੈ। ਜੰਗ ਵਿੱਚ ਕਿਸੇ ਧਿਰ ਦੀ ਵਿਰਾਸਤੀ ਦਾਅਵੇਦਾਰੀ ਦੇ ਸਨਮੁਖ ਉਹਦੇ ਮਨੁੱਖੀ ਕਿਰਦਾਰ ਦੀ ਪਰਖ ਹੁੰਦੀ ਹੈ, ਜਿੱਥੇ ਖੋਟੇ-ਖਰੇ ਪਛਾਣੇ ਜਾਂਦੇ ਹਨ। ਇਸ ਪਰਖ ਵਿੱਚ ਕਈ ਵਾਰ ਅਣਜਾਣ ਬੰਦੇ ਅਚਰਜ ਕਾਰਨਾਮੇ ਕਰ ਜਾਂਦੇ ਹਨ, ਉਂਜ ਉਹ ਕਿਸੇ ਵੀ ਧਿਰ ਵਿੱਚ ਨਹੀਂ ਹੁੰਦੇ। ਹਰ ਜੰਗ ਦੌਰਾਨ ਜੂਝ ਰਹੇ ਅਤੇ ਆਮ ਲੋਕਾਂ ਸਾਹਮਣੇ ਨੈਤਿਕ ਸਵਾਲ ਦੁਖਾਂਤ ਬਣ ਕੇ ਸਾਹਮਣੇ ਆ ਜਾਂਦੇ ਹਨ, ਕਿਉਂਕਿ ਹਕੂਮਤਾਂ ਖ਼ਿਲਾਫ਼ ਜੂਝਣ ਲਈ ਹੋਰ ਸਭ ਚੀਜ਼ਾਂ ਦੇ ਨਾਲ-ਨਾਲ ਇੱਕ ਨੈਤਿਕ ਨੇਮ ਜ਼ਰੂਰ ਹੁੰਦਾ ਹੈ। ਇਸ ਲਈ ਸਭ ਵੱਖ-ਵੱਖ ਧਿਰਾਂ ਦੇ ਹਿੱਸੇਦਾਰਾਂ ਨੂੰ ਉਹਨਾਂ ਦੇ ਨਜ਼ਰੀਏ ਅਤੇ ਉਹਨਾਂ ਦੀ ਹਾਲਤ ਤੋਂ ਵੀ ਵੇਖਣਾ ਬਣਦਾ ਹੈ। ਉਹਨਾਂ ਨੂੰ ਵੀ ਸਹੀ ਸਮਝ ਨਾਲ ਇੱਕ ਥਾਂ ਦੇਣੀ ਬਣਦੀ ਹੈ।